ਤਾਂ ਨੌਂ ਮਹੀਨੇ ਪਹਿਲਾਂ ਨੌਜਵਾਨ ਹੈ ਜਿਹੜਾ ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ ਜਾਂਦਾ ਹੈ, ਪਰ ਨੌਂ ਮਹੀਨਿਆਂ ਬਾਅਦ ਉਸ ਨੌਜਵਾਨ ਦੀ ਮ੍ਰਿਤਕ ਦੇਹ ਹੈ ਜਿਹੜੀ ਘਰ ਲਿਆਈ ਜਾਂਦੀ ਹੈ। ਜੀ ਹਾਂ, ਬੜੀਆਂ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਦੋਂ ਇੱਕ ਨੌਜਵਾਨ ਜਿਸ ਦੀ ਉਮਰ ਮਹਿਜ਼ ਉੱਨੀ ਸਾਲ ਦੱਸੀ ਜਾ ਰਹੀ ਹੈ ਤੇ ਵਿਦੇਸ਼ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਜਾਂਦਾ ਹੈ। ਜੀ ਹਾਂ, ਰੋਮਾਨੀਆ ਜਾਂਦਾ ਹੈ ਨੌਂ ਮਹੀਨੇ ਪਹਿਲਾਂ, ਪਰ ਅਚਾਨਕ ਉਸ ਨੂੰ ਹਾਰਟ ਅਟੈਕ ਆ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਪਰਿਵਾਰਿਕ ਮੈਂਬਰ ਨੇ ਜਿਹੜੇ ਉਹ ਵੀ ਕਾਫੀ ਜ਼ਿਆਦਾ ਭਾਵੁਕ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਉੱਨੀ ਸਾਲਾਂ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ ਤੇ ਰੋਜ਼ੀ ਰੋਟੀ ਕਮਾਉਣ ਦੇ ਲਈ ਰੋਮਾਨੀਆ ਗਿਆ ਸੀ, ਜਿੱਥੇ ਉਸ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਮ੍ਰਿਤਕ ਦੀ ਮਾਤਾ ਮਨਦੀਪ ਕੌਰ ਅਤੇ ਤਾਏ ਚਰਨਜੀਤ ਸਿੰਘ ਖਾਲਸਾ ਨੇ ਬੜੇ ਦੁਖੀ ਹਿਰਦੇ ਨਾਲ ਦੱਸਿਆ ਕਿ ਨੌਂ ਮਹੀਨੇ ਪਹਿਲਾਂ ਰੋਜ਼ੀ ਰੋਟੀ ਕਮਾਉਣ ਲਈ ਉਹਨਾਂ ਦਾ ਲੜਕਾ ਗੁਰਬਾਜ਼ ਰੋਮਾਨੀਆ ਗਿਆ ਸੀ ਤੇ ਉੱਥੇ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਅਚਾਨਕ ਬੀਤੀ ਰਾਤ ਬਾਰਾਂ ਜੂਨ ਨੂੰ ਉਹਨਾਂ ਦੇ ਕਮਰੇ 'ਚ ਰਹਿੰਦੇ ਉਹਨਾਂ ਦੇ ਦੋਸਤ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਠੀਕ ਨਹੀਂ ਹੈ। ਫਿਰ ਅਗਲੇ ਦਿਨ ਫੋਨ ਆਉਂਦਾ ਹੈ ਕਿ ਉਹਨਾਂ ਦੇ ਲੜਕੇ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਜਿਸ ਨੂੰ ਸੁਣ ਕੇ ਮਾਤਾ ਆਪਣਾ ਆਪਾ ਖੋ ਬੈਠਦੀ ਹੈ। ਤਾਂ ਬਿਲਕੁਲ ਬੜੀਆਂ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ ਕਿ ਨੌਂ ਮਹੀਨੇ ਪਹਿਲਾਂ ਗੁਰਬਾਜ਼ ਸਿੰਘ, ਜਿਸ ਦੀ ਉਮਰ ਮਹਿਜ਼ ਉੱਨੀ ਸਾਲਾਂ ਦੱਸੀ ਜਾ ਰਹੀ ਹੈ, ਰੋਮਾਨੀਆ ਜਾਂਦਾ ਹੈ, ਪਰ ਵਾਪਸ ਉਸ ਦੀ ਮ੍ਰਿਤਕ ਦੇਹ ਲਿਆਈ ਜਾਂਦੀ ਹੈ।
ਕੁਛ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਬੱਚਾ ਨੌ ਮਹੀਨੇ ਹੋ ਗਏ ਬਾਹਰ ਘੱਲੇ ਨੂੰ ਤੇ ਬਸ ਇਹੋ ਗੱਲ ਹੋਈ ਮਾੜੀ ਜਿਹੀ, ਮੰਮਾ ਮੈਨੂੰ ਕਾਹਲੀ ਜਿਹੀ ਪੈਣ ਡਈ ਆ, ਹੋਰ ਕੋਈ ਗੱਲ ਨਹੀਂ। ਮੈਂ ਕਿਹਾ ਬਸ ਚੱਲ ਕੋਈ ਗੱਲ ਨਹੀਂ, ਦਵਾਈ ਲੈ ਆ ਤੇ ਸੌਂ ਜਾ ਘੜੀ। ਤੇ ਮੁੜ ਕੇ ਮੁੰਡਿਆਂ ਦਾ ਫੋਨ ਆਇਆ ਵੀ ਆਂਟੀ ਜੀ ਮੁੰਡਾ ਤੁਹਾਡਾ ਫੋਨ ਨਹੀਂ ਡਿਆ। ਮੁੜ ਕੇ ਫੋਨ ਲਾਇਆ ਵਾ, ਫੇਰ ਦੋਹਰੇ ਲਾਇਆ, ਦੋਹਰੇ ਤੇਰੇ ਲਾਇਆ, ਪਰ ਬੱਚਾ ਕੋਇਆ ਹੀ ਨਹੀਂ। ਮੁੜ ਕੇ ਉਹ ਕਹਿੰਦੇ ਅਸੀਂ ਖਾਣ ਲੱਗੇ, ਐਂਬੂਲੈਂਸ ਵਾਲੇ ਆਏ, ਡਾਕਟਰ ਵੀ ਆਏ ਨੇ। ਉਹਨਾਂ ਕਿਹਾ ਨਹੀਂ, ਬੱਚਾ ਪੂਰਾ ਹੋ ਗਿਆ। ਉਹਨੂੰ ਨੌ ਮਹੀਨੇ ਹੋਏ ਸੀ ਬਾਹਰ ਗਏ ਨੂੰ। ਹਜੇ ਕੁਆਰਾ ਸੀ।
ਬਸ ਉਹ ਮੁੰਡੇ ਰੂਮ ਵਾਲੇ ਦੱਸਦੇ ਵੀ ਠੀਕ ਨਹੀਂ ਸੀ ਹੈਗਾ। ਠੀਕ ਨਾ ਹੋਣ ਕਰਕੇ ਉਹਨਾਂ ਥੋੜ੍ਹੀ ਦਵਾਈ ਦਿੱਤੀ ਆ, ਉਹ ਖਾ ਕੇ ਤੇ ਸੁੱਤਾ ਆ। ਤੇ ਚਲੋ ਉਹ ਬੱਚੇ ਇਹ ਦੱਸਦੇ ਵੀ ਜਿੱਦਾਂ ਕੋਈ ਮਤਲਬ ਵੀ ਉਹ ਉਹ ਬੋਲਿਆ ਹੀ ਨਹੀਂ, ਹਾਈ ਨਹੀਂ ਕੀਤੀ, ਜਿੱਦਾਂ ਸਾਇਲੈਂਟ ਅਟੈਕ ਆ ਜਾਂਦਾ ਨਾ, ਇਸ ਤਰ੍ਹਾਂ ਉਸਨੂੰ ਆ ਗਿਆ। ਕਿਉਂਕਿ ਨਾਈਸ ਬੱਚਾ ਸੀਗਾ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬਸ ਹੁਣ ਉਹ ਅਸੀਂ ਉਹਦੀ ਬੋਡੀ ਨੂੰ ਅਪੀਲ ਕਰਦੇ ਹਾਂ ਅਸੀਂ ਤੇ ਭਾਈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਕਿ ਬੱਚੇ ਦੀ ਬੋਡੀ ਨੂੰ, ਕਿਉਂਕਿ ਪਰਿਵਾਰ ਦੀ ਮਾਲੀ ਹਾਲਤ ਵੀ ਕਮਜ਼ੋਰ ਆ, ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਘਲਾਇਆ ਸੀ ਉਹਨੂੰ ਤੇ ਸੋਚਿਆ ਕਿ ਚਲੋ ਵੀ ਬੰਦਾ ਵਾਧੇ ਨੂੰ ਪੈਂਦਾ, ਪਰ ਉਹ ਕੀ ਨੁਕਸਾਨ ਹੋ ਗਿਆ, ਹੁਣ ਬੱਚਾ ਚੜ੍ਹਾਈ ਕਰ ਗਿਆ। ਤੇ ਹੁਣ ਅ, ਮਤਲਬ ਵੀ ਸਰਕਾਰ ਨੂੰ ਇਹ ਸਾਡੀ ਇਹ ਅਪੀਲ ਹੈ ਕਿ ਸਾਡਾ ਬੱਚਾ ਜਿਹੜਾ ਹੈ ਉਹਦੀ ਜਿਹੜੀ ਬੋਡੀ ਆ ਉਹ ਉਹ ਪਰਿਵਾਰ ਨੂੰ ਦਿੱਤੀ ਜਾਵੇ ਲਿਆ ਕੇ। ਅ, ਅਰਮੀਨੀਆ ਕੰਟਰੀ 'ਚ ਗਿਆ ਸੀਗਾ। ਅਰਮੀਨੀਆ ਕੰਟਰੀ ਦੇ ਵਿੱਚ ਜਰੇਮਾਨ ਸ਼ਹਿਰ ਦਾ ਨਾਂ ਆ, ਜਿੱਥੇ ਉਹ ਰਹਿੰਦਾ ਸੀਗਾ, ਉੱਥੇ ਉਹਦੀ ਡੈਥ ਹੋਈ ਹੈ।
ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇੰਦੇ ਵੀ ਆਏ, ਉਹਨਾਂ ਵੱਲੋਂ ਕੀ ਕਹਿਣਾ?
ਉਹਨਾਂ ਨੇ ਅ, ਪੂਰੀ ਸਪੋਰਟ ਕੀਤੀ ਸਾਡੀ। ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰ ਪੇਡ, ਆਮ ਪਾਰਟੀ ਦੇ ਐਮ ਐਲ ਏ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਲੈਟਰ ਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਅਤੇ ਅਸੀਂ ਸੀ ਐਮ ਸਾਹਿਬ ਤੱਕ ਉਹ ਪਹੁੰਚਾ ਦਾਂਗੇ, ਅੱਜੇ ਪਹੁੰਚਾਵਾਂਗੇ।
ਤੇ ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਦੀ ਡੈੱਡ ਬਾਡੀ ਅਸੀਂ ਲੈ ਕੇ ਆਵਾਂਗੇ।